Bathinda 'ਚ ਨੌਕਰੀ ਪੱਕੀ ਕਰਨ ਦੇ ਲਈ ਸੰਘਰਸ਼ ਕਰ ਰਹੇ ਈਜੀਐਸ ਅਧਿਆਪਕ ਸਮਰਜੀਤ ਸਿੰਘ ਮਾਨਸਾ ਨੇ ਪ੍ਰਦਰਸ਼ਨ ਦੌਰਾਨ ਖੁਦ ਨੂੰ ਅੱਗ ਲਗਾ ਲਈ। ਅੱਗ ਲੱਗਣ ਕਾਰਨ ਪੀੜਿਤ ਦਾ ਮੂੰਹ, ਹੱਥ ਤੇ ਗਰਦਨ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਏ ਨੇ, ਜਿਸ ਕਾਰਨ ਉਸ ਨੂੰ Faridkot ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਉਹ ਜੇਰੇ ਇਲਾਜ ਹੈ। ਜਾਣਕਾਰੀ ਮੁਤਾਬਿਕ ਸਮਰਜੀਤ ਸਿੰਘ ਮਾਨਸਾ ਸਰਕਾਰ ਦਾ ਪੁਤਲਾ ਸਾੜ ਰਿਹਾ ਸੀ ਕਿ ਅਚਾਨਕ ਖੁਦ ਵੀ ਅੱਗ 'ਚ ਕੁੱਦ ਗਿਆ।
ਸਰਕਾਰ ਨੇ ਸਾਨੂੰ ਲਾਰੇ ਵਿੱਚ ਰੱਖ ਕੇ ਨੌਕਰੀ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਤਿੰਨਾਂ ਬੰਦਿਆਂ ਦੀਆਂ ਲਾਸ਼ਾਂ ਇੱਥੋਂ ਜਾਣਗੀਆਂ, ਪਰ ਅਸੀਂ ਉਹਨਾਂ ਨੂੰ ਸਮਝਾਉਂਦੇ ਬੁਝਾਉਂਦੇ ਰਹੇ। ਅਸੀਂ ਇਹੀ ਗੱਲ ਕਹਿੰਦੇ ਰਹੇ ਵੀ ਅਸੀਂ ਆਪਦੇ ਬੱਚੇ ਨਹੀਂ ਮਰਨ ਦੇਣੇ, ਪਰ ਬੱਚਿਆਂ ਦੀ ਜਗ੍ਹਾ ਪਹਿਲਾਂ ਉਹਨਾਂ ਦੀਆਂ ਮਾਵਾਂ ਆਪਣੇ ਆਪ ਨੂੰ ਖਤਮ ਕਰਨਗੀਆਂ, ਬਾਅਦ ਵਿੱਚ ਬੱਚੇ ਮਰਨਗੇ। ਪਰ ਅੱਜ ਰੋਸ ਰੈਲੀ ਲੈ ਕੇ ਹਨੂੰਮਾਨ ਚੌਂਕ ਦੇ ਵਿੱਚ ਪਹੁੰਚੇ ਤੇ ਉੱਥੇ ਪੁਤਲੇ ਨੂੰ ਅੱਗ ਲਾਉਣ ਲੱਗੇ ਸੀ। ਸਾਨੂੰ ਨਹੀਂ ਪਤਾ ਸੀ ਸਾਡੇ ਸਾਥੀ ਨੇ ਪਹਿਲਾਂ ਹੀ ਆਪਣੇ ਉੱਤੇ ਪੈਟਰੋਲ ਛਿੜਕਿਆ ਹੋਇਆ ਹੈ। ਤਾਂ ਜਦੋਂ ਅੱਗ ਪੁਤਲੇ ਨੂੰ ਲਾਈ ਗਈ ਹੈ ਤਾਂ ਉਹ ਵਿੱਚ ਦੀ ਲੰਘ ਗਿਆ, ਉਸ ਦਾ ਫੇਸ ਸਾਰਾ ਸੜ ਚੁੱਕਿਆ ਹੈ ਤੇ ਸਾਹ ਵਾਲੀ ਨਾਲੀ ਨੂੰ ਪੂਰਾ ਸੇਕ ਗਿਆ ਹੋਇਆ ਹੈ, ਬਾਹਾਂ ਸੜ ਗਈਆਂ ਨੇ, ਵਾਲ ਵੀ ਮੱਚ ਗਏ ਨੇ ਉਹਦੇ। ਉਹਨੂੰ ਹੁਣ Faridkot ਰੈਫਰ ਕੀਤਾ ਗਿਆ ਹੈ। ਇੱਥੋਂ
ਅਧਿਆਪਕਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢਿਆ ਹੋਇਆ ਹੈ। Bathinda ਤੋਂ ਅਮਿਤ ਸ਼ਰਮਾ, Faridkot ਤੋਂ ਜਗਤਾਰ ਦੋਸਾਂਝ, Jagbani ਟੀਵੀ।